ਤੁਸੀਂ ਕਦੀ ਸੋਚਿਆ ਹੈ ਕਿ ਇੱਕ ਸੱਚੀ ਅਰਦਾਸ ਕਿਵੇਂ ਅਸੰਭਵ ਨੂੰ ਵੀ ਸੰਭਵ ਬਣਾ ਦਿੰਦੀ ਹੈ? ਮਹਾਂਪੁਰਖਾਂ ਦੇ ਜੀਵਨ ਦੀਆਂ ਸਾਖੀਆਂ ਸਿਰਫ ਸੁਣਨ ਲਈ ਨਹੀਂ ਹੁੰਦੀਆਂ, ਬਲਕਿ ਇਹ ਇੱਕ ਲਾਈਟ ਹਾਊਸ ਵਾਂਗ ਸਾਡੇ ਜੀਵਨ ਨੂੰ ਵੀ ਰਾਹ ਦਿਖਾਉਂਦੀਆਂ ਹਨ। ਜਿਵੇਂ ਪਿਛਲੀ ਵੀਡੀਓ ਵਿੱਚ ਅਸੀਂ ਸੁਣਿਆ ਸੀ ਕਿ ਕਿਵੇਂ ਜੀਵਨ ਦੇ ਦੁੱਖ ਕਲੇਸ਼ ਖਤਮ ਹੁੰਦੇ ਹਨ ਅਤੇ ਪਾਪ ਕਰਮ ਹੌਲੇ ਹੋ ਕੇ ਸੂਲੀ ਦੀ ਸੂਲ ਵਾਂਗ ਭੁਗਤ ਜਾਂਦੇ ਹਨ। ਉਸੇ ਤਰ੍ਹਾਂ ਅੱਜ ਦੀ ਇਸ ਵੀਡੀਓ ਵਿੱਚ ਵੀ ਅਸੀਂ ਇੱਕ ਅਦਭੁਤ ਘਟਨਾ ਬਾਰੇ ਸੁਣਾਂਗੇ। ਇਹ ਘਟਨਾ ਧੰਨ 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 ਬਾਬਾ ਨੰਦ ਸਿੰਘ ਜੀ ਮਹਾਰਾਜ ਦੀ ਸੰਗਤ ਕਰਨ ਵਾਲੇ ਇੱਕ ਪ੍ਰੇਮੀ ਦੀ ਜ਼ਿੰਦਗੀ ਦੇ ਵਿੱਚ ਵਾਪਰੀ। ਇਹੋ ਜਿਹੀ ਘਟਨਾ ਜਿਸ ਨੂੰ ਸੁਣ ਕੇ ਰੌਂਗਟੇ ਖੜੇ ਹੋ ਜਾਂਦੇ ਹਨ, ਕਿਉਂਕਿ ਇਹ ਸਾਨੂੰ ਦੱਸਦੀ ਹੈ ਕਿ ਗੁਰੂ ਮਹਾਰਾਜ ਅਤੇ ਉਹਨਾਂ ਦੇ ਪਿਆਰੇ ਮਹਾਂਪੁਰਖਾਂ ਅੱਗੇ ਕੀਤੀ ਅਰਦਾਸ ਕਦੇ ਵਿਅਰਥ ਨਹੀਂ ਜਾਂਦੀ, ਸਗੋਂ ਉਹ ਅਰਦਾਸ ਕਿਸ ਤਰ੍ਹਾਂ ਇਹੋ ਜਿਹੇ ਖਤਰਨਾਕ ਪਲਾਂ ਵਿੱਚ ਵੀ ਸਾਡੇ ਜੀਵਨ ਨੂੰ ਬਚਾ ਲੈਂਦੀ ਹੈ, ਜਿੱਥੇ ਮਨੁੱਖ ਸੋਚਦਾ ਹੈ ਕਿ ਹੁਣ ਬਚਣਾ ਅਸੰਭਵ ਹੈ। ਨਾਲ ਹੀ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਰਮਜ ਭਰੇ ਬਚਨ ਸੁਣਾਂਗੇ, ਜਿਨ੍ਹਾਂ ਵਿੱਚ ਸਾਨੂੰ ਇੱਕ ਇਹ ਵੱਡਾ ਸੰਦੇਸ਼ ਮਿਲਦਾ ਹੈ ਕਿ ਜਿੱਥੇ ਵੀ ਜਾਓ, ਘਰੋਂ ਤੁਰਨ ਤੋਂ ਪਹਿਲਾਂ ਅਰਦਾਸ ਜ਼ਰੂਰ ਜ਼ਰੂਰ ਕਰ ਲੈਣੀ ਚਾਹੀਦੀ ਹੈ।
ਰਾਤ ਦੇ 11 ਵੱਜਣ ਵਾਲੇ ਸਨ। ਬਾਬਾ ਜੀ ਨੇ ਕਵੀ ਜੀ ਨੂੰ ਅੰਦਰ ਸੱਦਿਆ। ਕਵੀ ਸੰਪੂਰਨ ਸਿੰਘ ਜੀ, ਜੋ ਕਿ ਬਾਬਾ ਜੀ ਦੇ ਸੰਗੀ ਹੋਏ ਹਨ। ਕਵੀ ਜੀ ਨੇ ਡਿੱਠਾ ਕਿ ਬਾਬਾ ਜੀ ਅੱਜ ਕਿਸੇ ਹੋਰ ਰੰਗ ਵਿੱਚ ਨੇ। ਕਵੀ ਜੀ, ਕੋਈ ਅਨੋਖੀ ਵਾਰਤਾ ਹੋ ਗਈ ਹੈ, ਬਾਬਾ ਜੀ ਨੇ ਕਵੀ ਜੀ ਨੂੰ ਬਚਨ ਕੀਤਾ। ਬਾਬਾ ਜੀ, ਕੀ ਵਾਰਤਾ ਹੋ ਗਈ ਹੈ? ਕਵੀ ਜੀ ਨੇ ਬੇਨਤੀ ਕੀਤੀ। ਕਵੀ ਜੀ ਦੇ ਸਾਹਮਣੇ ਇੱਕ ਅਨੋਖਾ ਕੌਤਕ ਵਾਪਰ ਰਿਹਾ ਸੀ। ਕੁਝ ਪਤਾ ਨਹੀਂ ਲੱਗਦਾ, ਗੱਡੀ ਦਾ ਪਹੀਆ ਚੜ੍ਹਿਆ ਆ ਰਿਹਾ ਹੈ, ਕਲਗੀਧਰ ਪਾਤਸ਼ਾਹ ਖਿੱਚ ਕੇ ਪਰੇ ਕਰ ਰਹੇ ਹਨ। ਅਰਦਾਸ ਦੀ ਆਵਾਜ਼ ਵੀ ਬੜੇ ਜ਼ੋਰ ਨਾਲ ਆ ਰਹੀ ਹੈ। ਕੁਝ ਸਮਾਂ ਇਸ ਤਰ੍ਹਾਂ ਦੇ ਰਮਜ ਭਰੇ ਬਚਨ ਕਰਦੇ ਰਹੇ, ਫਿਰ ਕਵੀ ਜੀ ਨੂੰ ਬਾਹਰ ਭੇਜ ਦਿੱਤਾ। ਅਗਲੇ ਦਿਨ ਅੰਮ੍ਰਿਤ ਵੇਲੇ ਦੇ ਦੀਵਾਨ ਦੀ ਸਮਾਪਤੀ ਤੋਂ ਕੁਝ ਸਮਾਂ ਪਹਿਲਾਂ ਕਵੀ ਜੀ ਨੂੰ ਫਿਰ ਅੰਦਰ ਸੱਦਿਆ। ਹੁਣ ਕਿਹੜੇ ਪ੍ਰੇਮੀ ਆਏ ਨੇ? ਜੀ, ਅੰਮ੍ਰਿਤਸਰ ਤੋਂ ਚੌਧਰੀ ਜੀਵਨ ਸਿੰਘ ਆਏ ਹਨ ਅਤੇ ਹੋਰ ਪ੍ਰੇਮੀ ਆਏ ਹਨ। ਇਹ ਭਾਈ ਚਤਰ ਸਿੰਘ ਜੀ, ਜੀਵਨ ਸਿੰਘ ਪੁਸਤਕਾਂ ਵਾਲੇ ਹਨ, ਇਹਨਾਂ ਦਾ ਜ਼ਿਕਰ ਆਇਆ ਹੈ। ਅੱਛਾ, ਛੇਤੀ ਬੁਲਾਓ ਉਹਨਾਂ ਨੂੰ, ਬਾਬਾ ਜੀ ਨੇ ਬਚਨ ਕੀਤਾ। ਚੌਧਰੀ ਜੀਵਨ ਸਿੰਘ ਦੀ ਬਾਜ਼ਾਰ ਮਾਈ ਸੇਵਾ ਸ਼੍ਰੀ ਅੰਮ੍ਰਿਤਸਰ ਵਿਖੇ ਪੁਸਤਕਾਂ ਦੀ ਦੁਕਾਨ ਸੀ। ਬਾਬਾ ਜੀ ਲਈ ਸ਼ਰਧਾ ਭਾਵਨਾ ਰੱਖਦੇ ਸੀ। ਪਿਛਲੇ ਕੁਝ ਅਰਸੇ ਤੋਂ ਦਰਸ਼ਨਾਂ ਲਈ ਆਇਆ ਕਰਦੇ ਸੀ। ਇੱਕ ਵਾਰ ਬਾਬਾ ਜੀ ਨੂੰ ਕੁਝ ਪੁਸਤਕਾਂ ਭੇਟ ਕੀਤੀਆਂ ਸਨ। ਭਾਈ, ਜਿਹੜਾ ਅੱਗੇ ਹੀ ਪੜ੍ਹਿਆ ਹੋਵੇ ਉਹਨੂੰ ਜੇ ਕਿਹਾ ਜਾਵੇ ਊੜਾ ਐੜਾ ਪੜ੍ਹ ਤਾਂ ਕਿੰਨਾ ਕੁ ਚੰਗਾ ਹੈ। ਚੌਧਰੀ ਜੀ ਬੜੇ ਸੂਝਵਾਨ ਸਨ। ਬਾਬਾ ਜੀ ਦਾ ਰਮਜ ਭਰਿਆ ਬਚਨ ਸਮਝ ਗਏ ਤੇ ਅੱਜ ਉਹ ਫਿਰ ਦਰਸ਼ਨਾਂ ਲਈ ਆਏ ਸੀ। ਰਾਤੀ ਇੰਨੀ ਜ਼ੋਰ ਦੀ ਅਰਦਾਸ ਕੀਤੀ ਸੀ। ਕੁਝ ਸਮਾਂ ਪ੍ਰਸੰਨਤਾ ਦੇ ਬਚਨ ਕਰਨ ਉਪਰੰਤ ਬਾਬਾ ਜੀ ਨੇ ਜੀਵਨ ਸਿੰਘ ਨੂੰ ਕਿਹਾ, ਆਪ ਜੀ ਦੀ ਅੰਤਰਜਾਮਾ ਦੇਖ ਕੇ ਸਾਰੇ ਪ੍ਰੇਮੀ ਹੈਰਾਨ ਸਨ। ਕਵੀ, ਰਾਤੀ ਤੈਨੂੰ ਸੱਦਿਆ ਸੀ, ਬਾਬਾ ਜੀ ਦੇ ਬਚਨ ਅਨੁਸਾਰ ਕਵੀ ਜੀ, ਜੋ ਉਸ ਵੇਲੇ ਉੱਥੇ ਹੀ ਸਨ, ਨੇ ਰਾਤ ਨੂੰ ਹੋਏ ਬਾਬਾ ਜੀ ਦੇ ਰਮਜ਼ ਭਰੇ ਬਚਨ ਸੰਗਤ ਨੂੰ ਦੱਸੇ। ਭਾਈ ਹੁਣ ਤੂੰ ਦੱਸ, ਬਾਬਾ ਜੀ ਨੇ ਜੀਵਨ ਸਿੰਘ ਨੂੰ ਕਿਹਾ। ਬਾਬਾ ਜੀ, ਸੰਤ ਹੀਰਾ ਸਿੰਘ ਜੀ ਨਾਲ ਸੰਗਤ ਨੇ ਆਉਣਾ ਸੀ। ਮੈਂ ਉਹਨਾਂ ਨੂੰ ਸਟੇਸ਼ਨ ਤੇ ਛੱਡਣ ਆਇਆ ਤਾਂ ਕੇਸਰ ਸਿੰਘ ਜੀ ਮੈਨੂੰ ਕਹਿਣ ਲੱਗੇ ਤੁਹਾਨੂੰ ਲੈ ਕੇ ਜਾਣਾ ਹੈ। ਹੋਰ ਸ਼ਰਧਾਲੂ ਵੀ ਕਹਿਣ ਲੱਗੇ, ਪਹਿਲਾਂ ਹਰ ਵਾਰ ਜਾਂਦੇ ਹੋ, ਇਸ ਵਾਰ ਵੀ ਚੱਲੋ। ਮੈਨੂੰ ਜ਼ਰੂਰੀ ਕੰਮ ਸੀ। ਮੈਂ ਕਿਹਾ ਕੱਲ੍ਹ ਨੂੰ ਇਸੇ ਗੱਡੀ ਤੇ ਆ ਜਾਵਾਂਗਾ। ਅਗਲੇ ਦਿਨ ਮੇਰੇ ਨਾਲ ਆਉਣ ਨੂੰ ਇਹ ਸ਼ਰਧਾਲੂ ਤਿਆਰ ਹੋ ਗਿਆ। ਇਹ ਮਹੰਤ ਜੀ ਚੌਧਰੀ ਜੀਵਨ ਸਿੰਘ ਨੇ ਕੋਲ ਬੈਠੇ ਕਰਮ ਸਿੰਘ ਵੱਲ ਇਸ਼ਾਰਾ ਕਰਦਿਆਂ ਕਿਹਾ, ਵੀ ਆਉਣ ਨੂੰ ਤਿਆਰ ਸਨ, ਪਰ ਆਖਦੇ ਸਨ ਕਿ ਖੰਡ ਵਾਲਾ ਗੁਰਮੁਖ ਸਿੰਘ ਵੀ ਤਿਆਰ ਹੋ ਜਾਵੇ ਤਾਂ ਚੱਲਾਂਗਾ। ਚੌਧਰੀ ਜੀਵਨ ਸਿੰਘ ਜੀ ਨੇ ਇੱਕ ਵਾਰ ਫਿਰ ਕੋਲ ਬੈਠੇ ਪ੍ਰੇਮੀਆਂ ਵੱਲ ਨਿਗਾਹ ਕੀਤੀ ਅਤੇ ਆਪਣੀ ਗੱਲ ਜਾਰੀ ਰੱਖੀ। ਗੁਰਮੁਖ ਸਿੰਘ ਦੀਵਾਨ ਵਿੱਚ ਹੋਵੇਗਾ। 30 ਵਰ੍ਹਿਆਂ ਤੋਂ ਉੱਤੇ ਉਸਦੀ ਉਮਰ ਹੈ, ਪਰ ਉਸਦੀ ਮਾਤਾ ਭੇਜਣ ਨੂੰ ਤਿਆਰ ਨਹੀਂ ਸੀ। ਕਹਿੰਦੀ ਸੀ, ਮੇਰਾ ਮੁੰਡਾ ਕਦੇ ਇਕੱਲਾ ਬਾਹਰ ਨਹੀਂ ਗਿਆ। ਅਸੀਂ ਕਿਹਾ, ਫਿਕਰ ਦੀ ਕੋਈ ਗੱਲ ਨਹੀਂ ਹੈ, ਅਸੀਂ ਨਾਲ ਹਾਂ। ਆਖਰ ਮੰਨ ਗਏ ਤੇ ਉਸਨੂੰ ਭੇਜ ਦਿੱਤਾ। ਸਹਾਰਨਪੁਰ 'ਚ ਮੁਸਲਮਾਨਾਂ ਦਾ ਕੋਈ ਵੱਡਾ ਮੇਲਾ ਹੋਣ ਕਰਕੇ ਸਟੇਸ਼ਨ ਤੇ ਬਹੁਤ ਭੀੜ ਸੀ। ਕੁਝ ਸ਼ਰਧਾਲੂ ਤਾਂ ਇੰਨਾ ਇਕੱਠ ਦੇਖ ਕੇ ਘਬਰਾਏ, ਪਰ ਅਸੀਂ ਕਿਵੇਂ ਵੀ ਗੱਡੀ ਤੇ ਚੜ੍ਹਨ ਨੂੰ ਤਿਆਰ ਸੀ। ਜਿਸ ਵੇਲੇ ਗੱਡੀ ਆਈ, ਸਾਰੀ ਭਰੀ ਹੋਈ ਸੀ ਤੇ ਲੋਕੀ ਬੂਹਿਆਂ ਵਿੱਚ ਵੀ ਡੰਡੇ ਫੜ ਕੇ ਲਟਕ ਰਹੇ ਸਨ। ਗੱਡੀ ਅਜੇ ਖੜੀ ਨਹੀਂ ਸੀ, ਧੀਮੀ ਹੀ ਹੋ ਰਹੀ ਸੀ ਕਿ ਗੁਰਮੁਖ ਸਿੰਘ ਨੇ ਡੱਬੇ ਤੇ ਬੂਹੇ ਦਾ ਡੰਡਾ ਫੜ ਕੇ ਚੜ੍ਹਨ ਦਾ ਯਤਨ ਕੀਤਾ, ਪਰ ਡੰਡਾ ਨਾ ਫੜ ਹੋਇਆ ਤਾਂ ਉਹ ਦੋ ਡੱਬਿਆਂ ਦੀ ਵਿਚਕਾਰਲੀ ਥਾਂ ਵਿੱਚ ਡਿੱਗ ਪਿਆ। ਰੌਲਾ ਪੈ ਗਿਆ। ਉਸਦੀ ਮਾਤਾ ਨੂੰ ਕਹਿ ਕੇ ਉਸ ਨੂੰ ਨਾਲ ਲਿਆਏ ਸੀ। ਇਸ ਦੁਰਘਟਨਾ ਦੀ ਜ਼ਿੰਮੇਵਾਰੀ ਦੇ ਅਹਿਸਾਸ ਨਾਲ ਮਨ ਕੰਬ ਗਿਆ। ਮਨ ਵਿੱਚੋਂ ਝੱਟ ਅਰਦਾਸ ਨਿਕਲੀ। ਜਦੋਂ ਗੱਡੀ ਖੜੀ ਤਾਂ ਗੁਰਮੁਖ ਸਿੰਘ ਸਹੀ ਸਲਾਮਤ ਹੇਠਾਂ ਤੋਂ ਨਿਕਲ ਕੇ ਆਇਆ। ਸਾਰੇ ਲੋਕੀ ਹੈਰਾਨ ਸਨ। ਉਸ ਵੇਲੇ ਗੱਲ ਕਰਨ ਦਾ ਸਮਾਂ ਨਹੀਂ ਸੀ। ਅਸੀਂ ਗੱਡੀ ਤੇ ਚੜ੍ਹਨਾ ਚਾਹੁੰਦੇ ਸਾਂ। ਅਸੀਂ ਗੱਡੀ ਦੇ ਨਾਲ-ਨਾਲ ਖਾਲੀ ਥਾਂ ਦੇਖਣ ਲਈ ਤੁਰੇ ਫਿਰ ਰਹੇ ਸਾਂ, ਪਰ ਸਾਰੇ ਡੱਬੇ ਭਰੇ ਹੋਏ ਸਨ। ਡੱਬੇ ਦੇ ਬੂਹਿਆਂ ਵਿੱਚੋਂ ਲੰਘਣ ਦੀ ਥਾਂ ਨਹੀਂ ਸੀ। ਫਿਰ ਬੇਨਤੀ ਕੀਤੀ। ਇੰਨੇ ਨੂੰ ਇੱਕ ਸਿੱਖ ਜੋ ਗੱਡੀ ਵਿੱਚ ਬੈਠਾ ਸੀ, ਸਾਨੂੰ ਖਿੜਕੀ ਵਿੱਚੋਂ ਆਵਾਜ਼ ਦੇ ਕੇ ਕਿਹਾ ਕਿ ਦੂਸਰੇ ਪਾਸੋਂ ਤੋਂ ਉਸ ਡੱਬੇ ਵਿੱਚ ਚੜ੍ਹ ਜਾਈਏ। ਦੂਸਰੇ ਪਾਸੇ ਗਏ ਤਾਂ ਉੱਥੇ ਕੁਝ ਥਾਂ ਖਾਲੀ ਸੀ। ਉਸ ਡੱਬੇ ਵਿੱਚ ਚੜ੍ਹ ਗਏ। ਡੱਬੇ ਵਿੱਚ ਚੜ੍ਹ ਕੇ ਗੁਰਮੁਖ ਸਿੰਘ ਨੂੰ ਪੁੱਛਿਆ ਕਿ ਕਿਸ ਤਰ੍ਹਾਂ ਬਚ ਗਏ, ਤਾਂ ਉਸਨੇ ਕਿਹਾ, ਮੈਨੂੰ ਇਸ ਤਰ੍ਹਾਂ ਲੱਗਾ ਜਿਵੇਂ ਕਿਸੇ ਨੇ ਮੇਰੀ ਬਾਂਹ ਫੜ ਲਈ ਹੋਵੇ। ਮੈਂ ਗੋਡਿਆਂ ਭਾਰ ਹੋ ਕੇ ਗੱਡੀ ਦੇ ਥੱਲੇ ਨਾਲ-ਨਾਲ ਤੁਰਿਆ ਜਾ ਰਿਹਾ ਸੀ। ਲੋਕਾਂ ਦੀ ਆਵਾਜ਼ ਮੈਨੂੰ ਸੁਣ ਰਹੀ ਸੀ ਕਿ ਬੰਦਾ ਮਰ ਗਿਆ, ਬੰਦਾ ਡਿੱਗ ਪਿਆ, ਪਰ ਮੈਨੂੰ ਝਰੀਟ ਤੱਕ ਨਹੀਂ ਆਈ। ਇਹ ਰਾਤੀ 11 ਕੁ ਵਜੇ ਦੀ ਗੱਲ ਹੈ। ਡਰਾਈਵਰ ਨੇ ਇੱਥੇ ਆ ਕੇ ਗੱਡੀ ਹੌਲੀ ਕਰ ਲਈ ਸੀ। ਕਲਗੀਧਰ ਪਾਤਸ਼ਾਹ ਨੇ ਹੱਥ ਦੇ ਕੇ ਰੱਖ ਲਿਆ ਏ, ਬਾਬਾ ਜੀ ਨੇ ਬਚਨ ਕੀਤਾ। ਉਸ ਵੇਲੇ ਜੋ ਅਰਦਾਸ ਕੀਤੀ ਸੀ, ਘਰੋਂ ਹੀ ਤੁਰਨ ਵੇਲੇ ਕਰ ਲੈਂਦੇ। ਇੰਨੇ ਨੂੰ ਪਹਿਰੇਦਾਰ ਨੇ ਆ ਕੇ ਬੇਨਤੀ ਕੀਤੀ, ਬਾਬਾ ਜੀ, ਲਾਹੌਰ ਤੋਂ ਦੋ ਪ੍ਰੇਮੀਆਂ ਨੇ ਬੇਨਤੀ ਕੀਤੀ ਹੈ, ਉਹਨਾਂ ਨੇ ਵਾਪਸ ਜਾਣਾ ਹੈ। ਲਾਹੌਰ ਦੇ ਪ੍ਰੇਮੀਆਂ ਨੂੰ ਆਉਣ ਦੀ ਆਗਿਆ ਮਿਲ ਗਈ। ਉਹਨਾਂ ਨਾਲ ਚੌਧਰੀ ਜੀਵਨ ਸਿੰਘ ਨਾਲ ਆਏ ਕੁਝ ਪ੍ਰੇਮੀ, ਜੋ ਪਹਿਲਾਂ ਦੀਵਾਨ ਵਿੱਚ ਸਨ ਅਤੇ ਦੀਵਾਨ ਦੀ ਸਮਾਪਤੀ ਤੋਂ ਬਾਅਦ ਭੋਰੇ ਦੇ ਬਾਹਰ ਬੈਠ ਗਏ ਸਨ, ਵੀ ਅੰਦਰ ਆ ਗਏ। ਬਾਬਾ ਜੀ ਨੇ ਲਾਹੌਰ ਦੇ ਪ੍ਰੇਮੀਆਂ ਨੂੰ ਪ੍ਰਸ਼ਾਦ ਅਤੇ ਖੁਸ਼ੀਆਂ ਦਿੱਤੀਆਂ। ਬਾਬਾ ਜੀ, ਚੌਧਰੀ ਜੀਵਨ ਸਿੰਘ ਨੇ ਗੁਰਮੁਖ ਸਿੰਘ, ਜੋ ਲਾਹੌਰ ਦੀ ਸੰਗਤ ਨਾਲ ਅੰਦਰ ਆਇਆ ਸੀ, ਵੱਲ ਇਸ਼ਾਰਾ ਕਰਕੇ ਕਿਹਾ, ਇਹ ਹੈ ਗੁਰਮੁਖ ਸਿੰਘ, ਇਹੋ ਰਾਤੀ ਗੱਡੀ ਹੇਠ ਡਿੱਗ ਪਿਆ ਸੀ। ਭਾਈ ਗੁਰੂ ਨਾਨਕ ਨੇ ਇਸ ਦੀ ਰੱਖਿਆ ਕੀਤੀ ਹੈ। ਕੁਝ ਹੋਰ ਸਮਾਂ ਰਮਜ ਭਰੇ ਬਚਨ ਕਰਨ ਉਪਰੰਤ ਬਾਬਾ ਜੀ ਨੇ ਗੁਰਮੁਖ ਸਿੰਘ ਨੂੰ nitnem ਅਨੁਸਾਰ ਨਾਮ ਜਪਣ ਦਾ ਉਪਦੇਸ਼ ਕੀਤਾ। ਬਾਬਾ ਜੀ ਸਦਾ ਬਚਨ ਕਰਿਆ ਕਰਦੇ ਸਨ ਕਿ ਕਿਤੇ ਵੀ ਜਾਣਾ ਹੋਵੇ, ਘਰੋਂ ਅਰਦਾਸ ਜ਼ਰੂਰ ਕਰ ਲੈਣੀ ਚਾਹੀਦੀ ਹੈ। ਮੱਖਣ ਸ਼ਾਹ ਦਾ ਜਹਾਜ਼ ਤੂਫਾਨ ਵਿੱਚ ਫਸ ਗਿਆ ਸੀ। ਬੇਨਤੀ ਕਰਦਾ ਹੈ ਅੱਠਵੇਂ ਪਾਤਸ਼ਾਹ ਦਾ ਧਿਆਨ ਧਰ ਕੇ, ਪਾਤਸ਼ਾਹ, ਮੇਰੀ ਬੇੜੀ ਬੰਨੇ ਲਾਵੋ, ਆਪ ਦੀਆਂ ਦਿੱਤੀਆਂ ਦਾਤਾਂ ਚੋਂ 500 ਮੋਹਰਾਂ ਚਰਨਾਂ ਵਿੱਚ ਭੇਟ ਕਰਾਂਗਾ। ਬੇੜਾ ਬੰਨੇ ਲੱਗ ਗਿਆ। ਜਾ ਬਾਬਾ ਬਕਾਲੇ ਪੁੱਜਾ। ਪਤਾ ਲੱਗਾ ਅੱਠਵੇਂ ਪਾਤਸ਼ਾਹ ਨੇ ਚੋਲਾ ਬਦਲ ਲਿਆ ਹੈ। ਨੌਵੇਂ ਪਾਤਸ਼ਾਹ ਬਕਾਲੇ ਮੇ ਬਿਰਾਜਮਾਨ ਹਨ। ਪਰ ਕੀ ਵੇਖਦਾ ਹੈ ਕਿ 22 ਮੰਜੀਆਂ ਲੱਗੀਆਂ ਨੇ, ਆਪ ਹੀ ਗੁਰੂ ਬਣੇ ਬੈਠੇ ਨੇ। ਸੋਚਾਂ ਮੈਂ ਪੈ ਗਿਆ ਕਿ ਕੀ ਕਰਾਂ। ਮਨ ਮੇ ਵਿਚਾਰ ਆਈ ਕਿ ਗੁਰੂ ਅੰਤਰਜਾਮੀ ਹੈ, ਆਪੇ ਪਛਾਣ ਕਰਾ ਲਵੇਗਾ। ਜਿੰਨੇ ਗੁਰੂ ਬਣੇ ਬੈਠੇ ਨੇ, ਸਾਰਿਆਂ ਕੋਲ ਜਾਂਦਾ ਹੈ, ਕਿਤੇ ਦੋ ਕਿਤੇ ਚਾਰ ਮੋਹਰਾਂ ਮੱਥਾ ਟੇਕਦਾ ਹੈ। ਦਿਲ ਦੀ ਗੱਲ ਕਿਸੇ ਨੇ ਨਹੀਂ ਬੁੱਝੀ। ਆਖਦੇ ਨੇ, ਸਿੱਖਾ, ਤੇਰੇ ਤੇ ਗੁਰੂ ਦੀ ਬੜੀ ਕਿਰਪਾ ਹੈ। ਹੁਣ ਸੋਚਾਂ ਮੈਂ ਪੈ ਗਿਆ, ਗੁਰੂ ਦੇ ਦਰਸ਼ਨ ਕਿਵੇਂ ਹੋਣ? ਬੇਨਤੀ ਕਰਦਾ ਹੈ। ਪਤਾ ਕੀਤਾ ਕੋਈ ਹੋਰ ਵੀ ਹੈ ਸੋਢੀ ਇੱਥੇ? ਕਿਸੇ ਨੇ ਦੱਸਿਆ, ਹਾਂ ਇੱਕ ਹੈ, ਤੇਗਾ ਆਖਦੇ ਨੇ, ਉਹ ਭੋਰੇ ਮੇ ਬੈਠਾ ਹੈ, ਗੁਰੂ ਨਹੀਂ ਅਖਵਾਉਂਦਾ। ਮਨ ਨੂੰ ਖਿੱਚ ਪਈ, ਤੁਰ ਪਿਆ ਉੱਧਰ। ਮਾਤਾ ਜੀ ਨੂੰ ਬੇਨਤੀ ਕੀਤੀ, ਆਗਿਆ ਮਿਲ ਗਈ। ਦਰਸ਼ਨ ਕੀਤੇ, ਮਨ ਸ਼ਾਂਤੀ ਵਿੱਚ ਆ ਗਿਆ, ਸਰੀਰ ਹੌਲਾ ਫੌਲਾ ਫੁੱਲ ਵਰਗਾ ਹੋ ਗਿਆ। ਜਾ ਚਰਨਾਂ ਤੇ ਮੱਥਾ ਟੇਕਿਆ, ਪੰਜ ਮੋਹਰਾਂ ਮੱਥਾ ਟੇਕੀਆਂ। ਸਾਹਿਬ ਨੇ ਬਚਨ ਕੀਤਾ, ਮੱਖਣ ਸ਼ਾਹ, 500 ਮੋਹਰਾਂ ਦੇਣੀਆਂ ਕੀਤੀਆਂ ਸਨ ਤੇ ਹੁਣ ਪੰਜ ਪਿਆ ਰੱਖਦਾ ਏ। ਗੁਰੂ ਨੇ ਮੋਢਾ ਦਿਖਾਇਆ, ਮੋਢੇ ਤੇ ਝਰੀਟਾਂ ਲੱਗੀਆਂ ਸਨ। ਸੋ ਭਾਈ, ਜਿਹੜਾ ਅਰਦਾਸ ਕਰਦਾ ਹੈ, ਢਹਿ ਪੈਂਦਾ ਹੈ, ਗੁਰੂ ਨਾਨਕ ਉਸ ਦੀ ਰੱਖਿਆ ਕਰਦਾ ਹੈ।